ਇਸ ਪੰਜਵੇਂ ਨਾਨਕ ਦੀ ਗਾਥਾ ਕਿਸ ਬਿਧ ਖੋਲ ਸੁਨਾਵਾਂ। ਧੰਨ ਅਰਜਨ ਦੇਵ ਗੁਰੂ, ਸ਼ਰਧਾ ਦੇ ਨਾਲ ਸੀਸ ਝੁਕਾਵਾਂ। ਧੰਨ ਅਰਜਨ ਦੇਵ ਗੁਰੂ, ਸ਼ਰਧਾ ਦੇ ਨਾਲ ਸੀਸ ਝੁਕਾਵਾਂ। ਜ਼ਾਲਮ ਦੇ ਨਾਸ਼ ਲਈ ਸਭ ਕੁਝ ਆਪਣੇ ਤਨ ਤੇ ਸਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ ਤੇ ਵੀ ਬਹਿ ਗਏ। ਉਸ ਚੰਦੂ ਪਾਪੀ ਨੇ ਡਾਢਾ ਗੁਰ ਨਾਲ ਕਹਿਰ ਕਮਾਇਆ। ਹੇਠਾਂ ਚੁਰ ਬਾਲ ਦਿੱਤੀ, ਉੱਤੋਂ ਰੇਤਾ ਗਰਮ ਪਵਾਇਆ। ਹੇਠਾਂ ਚੁਰ ਬਾਲ ਦਿੱਤੀ, ਉੱਤੋਂ ਰੇਤਾ ਗਰਮ ਪਵਾਇਆ। ਪਰ ਭਾਂਡਾ ਟੁੱਟ ਜਾਣਾ ਜ਼ੁਲਮ ਦਾ ਹਰ ਇੱਕ ਤਾਈਂ ਕਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ ਤੇ ਵੀ ਬਹਿ ਗਏ। ਜੋ ਲੋਕੀ ਵੇਂਹਦੇ ਸੀ, ਕਈਆਂ ਦਾ ਰੰਗ ਜ਼ਰਦ ਸੀ ਹੋ ਗਿਆ। ਚਰਨਾਂ ਵਿੱਚ ਸਤਿਗੁਰ ਦੇ ਚੰਨ ਤੇ ਸੂਰਜ ਆਣ ਖਲੋ ਗਿਆ। ਚਰਨਾਂ ਵਿੱਚ ਸਤਿਗੁਰ ਦੇ ਚੰਨ ਤੇ ਸੂਰਜ ਆਣ ਖਲੋ ਗਿਆ। ਤਾਰੇ ਵੀ ਚੁੱਪ ਹੋ ਗਏ, ਤਾਰੇ ਵੀ ਚੁੱਪ ਹੋ ਗਏ, ਕਿੰਨੇ ਕਹਿਰ ਗੁਰਾਂ ਤੇ ਢਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ ਤੇ ਵੀ ਬਹਿ ਗਏ। ਰਾਵੀ ਵਿੱਚ ਢਲ ਪਏ ਸੀ ਬਣਾ ਕੇ ਇੱਕ ਅੱਲਾ ਨੂੰ ਯਾਰੈ। ਸਭ ਸੇਕ ਸਹਾਰ ਲਿਆ, ਤਵੀ ਵੀ ਕਰਤੀ ਠੰਡੀ ਠਾਰੈ। ਸਭ ਸੇਕ ਸਹਾਰ ਲਿਆ, ਤਵੀ ਵੀ ਕਰਤੀ ਠੰਡੀ ਠਾਰੈ। ਛਾਲੇ ਉਸ ਮਾਹੀ ਦੇ ਵਗਦੇ ਪਾਣੀ ਸੰਗ ਹੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਸਿੱਖ ਕੌਮ ਦੀ ਖਾਤਰ ਹੀ ਇਹਨਾਂ ਆਪਣਾ ਆਪ ਮਿਟਾਇਆ। ਲੋਕਾਂ ਦੇ ਜੀਵਨ ਲਈ ਆਪਣੀ ਜਿੰਦ ਨੂੰ ਵਾਰ ਮੁਕਾਇਆ। ਲੋਕਾਂ ਦੇ ਜੀਵਨ ਲਈ ਆਪਣੀ ਜਿੰਦ ਨੂੰ ਵਾਰ ਮੁਕਾਇਆ। ਭਾਣਾ ਮੰਨ ਮਾਲਕ ਦਾ ਲਿਵ ਸੀ ਉਸ ਡਾਢੇ ਵੱਲ ਲੈ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਕੋਮਲ ਜਿਹੇ ਅੰਗਾਂ ਦੇ ਮਾਲਕ ਬਹਿ ਗਏ ਅੱਗ ਦੇ ਉੱਤੇ। ਸੀ ਜੂਨ ਮਹੀਨਾ ਬਈ ਪੂਰੀ ਵਰਦੀ ਗਰਮੀ ਰੁੱਤੇ। ਸੀ ਜੂਨ ਮਹੀਨਾ ਬਈ ਪੂਰੀ ਵਰਦੀ ਗਰਮੀ ਰੁੱਤੇ। ਜੋ ਅੱਗ ਬਾਲਦੇ ਸੀ ਰੇਤਾ ਪਾਉਂਦੇ ਵੇਂਹਦੇ ਰਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਗੁਰਮੀਤ ਸਦਾ ਗੁਣ ਜੀ ਅਰਜਨ ਦੇਵ ਗੁਰੂ ਦੇ ਗਾਈਏ। ਚਰਨਾਂ ਵਿੱਚ ਸਿਰ ਰੱਖ ਕੇ ਹੋਈਆਂ ਭੁੱਲਾਂ ਨੂੰ ਬਖਸ਼ਾਈਏ। ਚਰਨਾਂ ਵਿੱਚ ਸਿਰ ਰੱਖ ਕੇ ਹੋਈਆਂ ਭੁੱਲਾਂ ਨੂੰ ਬਖਸ਼ਾਈਏ। ਗੁਰਬਖਸ਼ ਹੀ ਦਿੰਦਾ ਏ ਜੋ ਵੀ ਆ ਕੇ ਰਾਹੇ ਪੈ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ। ਸਰਤਾਜ ਸ਼ਹੀਦਾਂ ਦੇ ਤੱਤੀਆਂ ਤਵੀਆਂ 'ਤੇ ਵੀ ਬਹਿ ਗਏ।